ਦੱਸ ਦਈਏ ਕਿ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਫਗਵਾੜਾ ਸਰਦਾਰ ਜੁਗਿੰਦਰ ਸਿੰਘ ਮਾਨ ਨਾਨਕ ਨਗਰੀ ਚਹੇੜੂ ਵਿਖੇ ਬਾਬਾ ਇੱਛਾਧਾਰੀ ਜੀ ਦੇ ਪਾਵਨ ਪਵਿੱਤਰ ਦਰਬਾਰ ਤੇ ਆਯੋਜਿਤ ਸਾਲਾਨਾ ਸਮਾਗਮ ਦੌਰਾਨ ਪੁੱਜੇ ਤੇ ਦਰਬਾਰ ਵਿਖੇ ਨਤਮਸਤਕ ਹੋਣ ਉਪਰੰਤ ਸੰਗਤਾਂ ਨੂੰ ਖੁਦ ਆਪਣੇ ਹੱਥੀਂ ਲੰਗਰ ਵੀ ਵਰਤਾਇਆ। ਇਸ ਮੌਕੇ ਪ੍ਰਬੰਧਕਾਂ ਵੱਲੋਂ ਸਰਦਾਰ ਮਾਨ ਨੂੰ ਸਰੋਪਾਉ ਨਾਲ ਸਨਮਾਨਿਤ ਵੀ ਕੀਤਾ ਗਿਆ ਤੇ ਪ੍ਰਬੰਧਕਾਂ ਨੇ ਦੱਸਿਆ ਕਿ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਆਯੋਜਿਤ ਇਸ ਸਮਾਗਮ ਮੌਕੇ ਨਕਲਾਂ ਦੇ ਪ੍ਰੋਗਰਾਮ ਵੀ ਉਲੀਕੇ ਜਾਂਦੇ ਹਨ। ਇਸ ਮੌਕੇ ਲੰਗਰ ਸਾਰਾ ਹੀ ਦਿਨ ਅਟੁੱਟ ਵਰਤਦਾ ਰਿਹਾ ਹੈ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਹਰ ਆਦਮੀ ਨੂੰ ਆਪਣਾ ਧਰਮ, ਆਪਣੀ ਜਾਤ ਦੇ ਮੁਤਾਬਕ ਔਰ ਆਪਣਾ ਸੱਭਿਆਚਾਰ, ਖਾਣ ਪੀਣ, ਪਹਿਨਣ, ਉੱਠਣ ਬਹਿਣ, ਸੰਵਿਧਾਨ ਦੇ ਮੁਤਾਬਕ ਉਸ ਨੂੰ ਆਜ਼ਾਦੀ ਪ੍ਰਾਪਤ ਹੈ। ਤੋ ਮੈਂ ਅੱਜ ਨਾਨਕ ਨਗਰੀ, ਬਲਾਕ ਫਗਵਾੜਾ ਔਰ ਤਹਿਸੀਲ ਕਪੂਰਥਲਾ ਦੇ ਪਿੰਡ ਵਿੱਚ ਖੜ੍ਹਾ ਹਾਂ। ਇੱਥੇ ਸਾਬਕਾ ਸਰਪੰਚ ਸਵਰਗਵਾਸੀ ਸੰਤੋਖ ਰਾਮ ਜੀ, ਜਿਹੜੇ ਉਹਨਾਂ ਦੇ ਬੇਟੇ ਵਿੱਕੀ ਜੀ ਔਰ ਉਹਨਾਂ ਦਾ ਸਾਰਾ ਪਰਿਵਾਰ, ਮਾਤਾ ਜੀ, ਹਰ ਸਾਲ ਦੀ ਤਰ੍ਹਾਂ ਸਾਵਣ ਦੇ ਪਹਿਲੇ ਸੋਮਵਾਰ ਨੂੰ ਲੰਗਰ ਬਾਬਾ ਇੱਛਾਧਾਰੀ ਦੀ ਯਾਦ ਵਿੱਚ ਲੰਗਰ ਲਾਉਂਦੇ ਨੇ। ਜਿਸ ਤਰ੍ਹਾਂ ਪਿਤਾ ਜੀ ਦਾ ਹੁਕਮ ਸੀ, ਉਹ ਕਰਦੇ ਸੀ ਲੰਗਰ, ਉਸੇ ਤਰ੍ਹਾਂ ਹੀ ਰਿੱਕੀ ਜੀ ਨੇ, ਉਹਨਾਂ ਦੇ ਪਰਿਵਾਰ ਨੇ, ਮਾਤਾ ਜੀ ਨੇ ਇਸ ਲਗਾਤਾਰ ਉਸ ਕਾਰਜ ਨੂੰ ਆਰੰਭ ਕੀਤਾ। ਔਰ ਅੱਜ ਸੋਮਵਾਰ ਦੇ ਦਿਨ ਹਰ ਸਾਲ ਮੈਨੂੰ ਇੱਥੇ ਹਾਜ਼ਰੀ ਲਵਾਉਣੀ ਪੈਂਦੀ ਹੈ। ਔਰ ਅੱਜ ਵੀ ਇਹਨਾਂ ਨੇ ਲੰਗਰ ਲਾਇਆ। ਤੁਸੀਂ ਦੇਖ ਰਹੇ ਹੋ ਸੰਗਤ ਨੂੰ, ਜਿੱਥੇ ਲੰਗਰ ਉਸ ਨਾਲ ਸਭ ਨਾਲ ਦਾਨ ਦਕਸ਼ਨਾ ਵੀ ਦੇ ਰਹੇ ਨੇ। ਔਰ ਇਹ ਪਰਿਵਾਰ ਬੜਾ ਧਾਰਮਿਕ ਪਰਿਵਾਰ ਹੈ। ਰਿੱਕੀ ਜੀ ਦੀ ਆਪਣੀ ਪਰਸਨੈਲਿਟੀ, ਉਹਨਾਂ ਦਾ ਕੰਮ ਕਰਨ ਦਾ ਤਰੀਕਾ, ਮਾਤਾ ਜੀ ਦਾ ਪਿਆਰ, ਬੱਚੇ, ਪਰਿਵਾਰ, ਦੋਸਤ, ਮਿੱਤਰ ਸਾਰੇ ਇਕੱਠੇ ਹੋ ਕੇ ਅੱਜ ਦੀ ਸੇਵਾ 'ਚ ਮੈਨੂੰ ਸੇਵਾ ਕਰਨ ਦਾ ਵੀ ਸੁਭਾਗ ਪ੍ਰਾਪਤ ਹੋਇਆ। ਤੇ ਮੈਂ ਸਮਝਦਾ ਕਿ ਰਿੱਕੀ ਜੀ ਦਾ ਸੁਭਾਅ, ਜਿਸ ਤਰ੍ਹਾਂ ਪਿਤਾ ਜੀ ਨੇ ਜਿਸ ਪਰੰਪਰਾ ਨੂੰ ਰੱਖਿਆ ਸੀ, ਤੋਰ ਕੇ ਅੱਗੇ ਤੋਰਿਆ ਸੀ, ਉਸੇ ਪਰੰਪਰਾ ਨੂੰ ਅੱਗੇ ਲੈ ਕੇ ਚੱਲ ਰਹੇ ਨੇ। ਅਰਦਾਸ ਕਰਦਾ ਹਾਂ ਕਿ ਬਾਬਾ ਜੀ ਉਹਨਾਂ ਦੀਆਂ ਪਰਿਵਾਰ ਦੀਆਂ ਇੱਛਾਵਾਂ ਪੂਰੀਆਂ ਕਰਨ ਔਰ ਇਹ ਪਰਿਵਾਰ ਚੜ੍ਹਦੀ ਕਲਾ 'ਚ ਰਹੇ।
ਅੱਜ ਬਾਬਾ ਇੱਛਾਧਾਰੀ ਜੀ ਦੀ ਮੇਲਾ ਸੀਗਾ ਜੀ। ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਹੀ ਮਨਾਇਆ ਜਾਂਦਾ ਮੇਲਾ। ਤੇ ਅੱਜ ਇਸ ਮੇਲੇ ਤੇ ਸਰਦਾਰ ਜੁਗਿੰਦਰ ਸਿੰਘ ਮਾਨ ਜੀ ਵੀ ਨਤਮਸਤਕ ਹੋਏ ਸੀਗੇ ਤੇ ਪਿੰਡ ਦੇ ਲੋਕ, ਪੂਰਾ ਨਗਰ ਇਸ ਮੇਲੇ ਦੇ ਵਿਖੇ ਆਉਂਦੇ ਆ, ਮਨਾਉਂਦੇ ਆ ਹਰ ਸਾਲ ਤੇ ਲੰਗਰ ਦੀ ਸੇਵਾ ਚੱਲਦੀ ਆ। ਇਹ ਸ਼ੁਰੂਆਤ ਜੀ ਸੰਤੋਖ ਰਾਜ ਉਹਨਾਂ ਜੀ ਨੇ ਕੀਤੀ ਸੀ ਮੇਲੇ ਦੀ। ਤੇ
ਕਿੰਨੇ ਕੁ ਚਿਰ ਤੋਂ ਪਹਿਲਾਂ ਜਿਹੜਾ ਸਮਾਗਮ ਇਹ ਰਚਾਇਆ ਜਾਂਦਾ?
ਇਹ ਹਰ ਸਾਲ ਦੀ ਤਰ੍ਹਾਂ ਕਰਾਏ ਜਾਂਦੇ, ਤਕਰੀਬਨ 17-18 ਸਾਲ ਤੋਂ ਲਗਾਤਾਰ ਹਰ ਸਾਲ ਦੀ ਤਰ੍ਹਾਂ ਇੱਦਾਂ ਹੀ ਮਨਾਇਆ ਜਾਂਦਾ ਧੂਮਧਾਮ ਨਾਲ।
ਕਿਹਨਾਂ ਵੱਲੋਂ ਕਰਵਾਇਆ ਜਾਂਦਾ ਜੀ?
ਇਹ ਸੰਤੋਖ ਰਾਜ ਜੀ ਉਹਨਾਂ ਨੂੰ ਜੀ। ਹੁਣ ਉਹਨਾਂ ਦਾ ਜੀ ਬੇਟਾ ਜੀ ਅਮਰੀਕ ਕੁਮਾਰ ਰਿੱਕੀ, ਓਕੇ। ਉਹ ਕਮਾਂਡ ਸੰਭਾਲੀ ਆ ਇਸ ਮੇਲੇ
ਕਿੱਦਾਂ ਰਸਮਾਂ ਦੀ ਅਦਾਇਗੀ ਹੋਈ ਇੱਥੇ ਅੱਜ ਦਰਬਾਰ ਵਿੱਚ?
ਸਵੇਰੇ ਜੀ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਦੀ ਰਸਮਾਂ ਕੀਤੀ ਗਈ, ਉਸ ਤੋਂ ਬਾਅਦ ਲੰਗਰ ਦੀ।
ਜੀ, ਸੋ ਮਾਨ ਸਾਹਿਬ ਇੱਥੇ ਪੁੱਜੇ ਸੀ, ਹਲਕਾ ਇੰਚਾਰਜ ਆਪ ਬੱਬੂ ਤੇ, ਔਰ ਉਹਨਾਂ ਨੇ ਖੁਦ ਲੰਗਰ ਵਰਤਾਇਆ। ਕੀ ਲੱਗਦਾ ਕਿ ਇਸ ਤਰ੍ਹਾਂ ਸਮਾਗਮ ਬੜੀ ਸ਼ਰਧਾ ਸਹਿਤ ਪਰਿਵਾਰ ਮਨਾ ਰਿਹਾ ਹੈਗਾ, ਉਹ ਸਾਨੂੰ ਸਾਰਿਆਂ ਨੂੰ ਕਿਸ ਤਰ੍ਹਾਂ ਇਹਨਾਂ ਵਿੱਚ ਜਿਹੜਾ ਹੈਗਾ ਆਪਣੀ ਸ਼ਰਧਾ ਸਹਿਤ ਸ਼ਾਮਲ ਹੋਣਾ ਚਾਹੀਦਾ?
ਦੇਖੋ ਜੀ, ਇਹ ਜਿਹੜਾ ਬਹੁਤ ਹੀ ਸ਼ਰਧਾ ਨਾਲ ਮਨਾਇਆ ਜਾਂਦਾ ਪ੍ਰੋਗਰਾਮ ਤੇ ਪਿੰਡ ਦੇ ਸਹਿਯੋਗ ਨਾਲ ਵੀ, ਤੇ ਇਹ ਪਰਿਵਾਰ ਦੀ ਜਿਹੜੀ ਆ ਬਹੁਤ ਵਧੀਆ ਗੱਲ ਆ, ਇਹ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਆ ਤੇ ਸਭ ਨੂੰ ਨਾਲ ਰੱਖ ਕੇ ਪੂਰੇ ਪਰਿਵਾਰ ਹੀ।
ਜੀ ਭਾਈ, ਇਹ ਦੱਸੋ ਕਿ ਇਸ ਮੌਕੇ ਕੋਈ ਕਵਾਲੀਆਂ ਜਾਂ ਨਕਲਾਂ ਵਗੈਰਾ ਦੇ ਪ੍ਰੋਗਰਾਮ ਵੀ ਹੁੰਦੇ ਆ?
ਹਾਂਜੀ ਹਾਂਜੀ ਜੀ, ਸ਼ਾਮ ਨੂੰ ਕਵਾਲੀਆਂ ਦਾ ਵੀ ਹੋਊਗਾ ਪ੍ਰੋਗਰਾਮ ਤੇ ਰਾਤ ਨੂੰ ਨਕਲਾਂ ਦਾ ਵੀ ਪ੍ਰੋਗਰਾਮ ਹੋਊਗਾ।
ਇੱਕ ਦਿਨ ਹੀ ਚੱਲਦਾ ਇਹ ਪ੍ਰੋਗਰਾਮ?
ਹਾਂਜੀ, ਇੱਕ ਦਿਨ ਜੀ।
ਗੱਲਬਾਤ ਲਈ ਧੰਨਵਾਦ।
Subscribe now and press the bell icon. Never miss an update.